ਗੋਨਿਆਣਾ ਮੰਡੀ ਦੇ ਇੱਕ ਟੀਚਰ ਦੀ ਮੌਤ ਦੇ ਮਾਮਲੇ ਦੇ ਵਿੱਚ SSP ਨੇ ਕਿਹਾ, ਉਹਨਾਂ ਵੱਲੋਂ ਚਾਰ ਪੁਲਿਸ ਮੁਲਾਜ਼ਮਾਂ ਸਮੇਤ ਛੇ ਤੇ ਕੀਤਾ ਗਿਆ ਹੈ ਮਾਮਲਾ ਦਰਜ ਅਤੇ ਉਹਨਾਂ ਕਿਹਾ ਕਿ ਇਸ ਸੰਬੰਧੀ ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਇਸ ਮਾਮਲੇ ਦੀ ਜਾਂਚ। ਮਾਮਲਾ ਗੋਨਿਆਣਾ ਮੰਡੀ ਦੇ ਪਿਛਲੇ ਦਿਨੀਂ ਇੱਕ ਜੋ ਟੀਚਰ ਸਨ, ਉਸ ਦੀ ਮੌਤ ਦਾ, ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਸੀ ਕਿ CIA 2 ਦੀ ਪੁਲਿਸ ਪਾਰਟੀ ਵੱਲੋਂ ਉਹਨਾਂ ਦੇ ਬੇਟੇ ਦੇ ਕਰੰਟ ਲਗਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਦੇ ਲਈ ਇਹ ਗਲੇ ਦੀ ਹੱਡੀ ਬਣਿਆ ਹੋਇਆ ਹੈ ਅਤੇ ਇਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਚਾਰ ਪੁਲਿਸ ਮੁਲਾਜ਼ਮਾਂ ਸਮੇਤ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਜਿਸ ਦੇ ਵਿੱਚ ਹੈੱਡ ਕਾਂਸਟੇਬਲ ਲੈਵਲ ਦੇ ਇਹ ਆਪਣੇ ਚਾਰੇ ਪੁਲਿਸ ਮੁਲਾਜ਼ਮ ਹਨ। ਅਤੇ ਬਠਿੰਡਾ ਦੇ SSP ਅਵਨੀਤ ਕੌਂਡਲ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਸੀਨੀਅਰ ਅਧਿਕਾਰੀਆਂ ਦੀ, SP rank ਦੇ ਅਧਿਕਾਰੀਆਂ ਦੀ ਇਸ ਸੰਬੰਧੀ ਡਿਊਟੀ ਲਗਾਈ ਗਈ ਹੈ ਅਤੇ ਉਹ ਇਸ ਮਾਮਲੇ ਦੀ ਸਾਰੇ ਦੀ ਛਾਣਬੀਣ ਕਰ ਰਹੇ ਹਨ। ਪਰ ਦੱਸਣਾ ਇਹ ਹੋਵੇਗਾ ਕਿ ਇਸ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਇਸ ਦੀ ਜਿਹੜੀ ਮੌਤ ਹੋਈ ਆ, ਉਹ CIA 2 ਦੀ ਪੁਲਿਸ ਪਾਰਟੀ ਵੱਲੋਂ ਇਸ ਨੂੰ ਕਰੰਟ ਲਗਾ ਕੇ ਮਾਰਿਆ ਗਿਆ ਹੈ ਅਤੇ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਲੇਕਿਨ ਇਸ ਸੰਬੰਧੀ ਜਦ ਇਸ ਦੀ ਮੌਤ ਹੋਈ ਹੈ ਤਾਂ ਉਸ ਤੋਂ ਬਾਅਦ ਇਹ ਮਾਮਲਾ ਕਾਫੀ ਤੁਲ ਫੜ ਚੁੱਕਾ ਸੀ ਅਤੇ ਲੀਡਰ ਵੀ ਇਸ ਨੂੰ ਲੈ ਕੇ ਲਗਾਤਾਰ ਆਪਣੀ ਆਪਣੀ ਸਿਆਸਤ ਇਸ ਤੇ ਕਰਦੇ ਹੋਏ ਨਜ਼ਰ ਆ ਰਹੇ ਹਨ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਬਠਿੰਡਾ ਦੇ SSP ਅਵਨੀਤ ਕੌਂਡਲ।
ਮਾਮਲੇ ਦੇ ਵਿੱਚ, ਨਰਿੰਦਰਦੀਪ ਸਿੰਘ ਦੇ ਮਾਮਲੇ ਦੇ ਵਿੱਚ ਹੁਣ ਤੱਕ ਦੀ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ?
ਜਿਹੜਾ ਜੀ ਨਰਿੰਦਰਦੀਪ ਦਾ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ, ਉਹਦੇ 'ਚ ਮੈਂ SP ਸਿਟੀ ਔਰ SP ਡੀ ਦੋਨਾਂ ਨੂੰ ਹੀ, ਬੇਸਿਕਲੀ SP ਸਿਟੀ, ਉਹਨਾਂ ਦੇ ਅੰਡਰ DSP ਸਿਟੀ 1, ਉਹਨਾਂ ਦੀ ਸੁਪਰਵਿਜ਼ਨ 'ਚ SHO ਸਾਹਿਬ ਆਪ ਤਫਤੀਸ਼ ਕਰ ਰਹੇ, ਜਿਹਦੇ 'ਚ SP ਸਿਟੀ ਨੂੰ ਕਿਹਾ ਗਿਆ ਹੈ ਕਿ ਪਰਸਨਲੀ ਉਹਨੂੰ ਸੁਪਰਵਾਈਜ਼ ਕਰੋ। ਉਹਦੇ ਹਰ ਪਹਿਲੂ ਤੇ ਅਸੀਂ ਕੰਮ ਕਰ ਰਹੇ। ਜਿਹੜੇ ਦੋਸ਼ੀ ਹੈ, ਉਹਨਾਂ ਦੇ ਵੀ ਅਸੀਂ ਵੱਖ-ਵੱਖ ਐਂਗਲ ਤੋਂ we are trying to trace them, ਜਿਹਦੇ 'ਚ ਦੋ ਪ੍ਰਾਈਵੇਟ ਇੰਡੀਵਿਜੂਅਲ ਹੈ ਔਰ ਚਾਰ ਸਾਡੇ ਮੁਲਾਜ਼ਮ ਹੈ। ਔਰ ਜਿਹੜੀ ਵੀ ਸਾਇੰਟੀਫਿਕ ਔਰ ਹਿਊਮਨ ਇਨਵੈਸਟੀਗੇਸ਼ਨ ਇਨਵੋਲਵਡ ਹੈ, ਜਿਹਦੇ 'ਚ ਅਸੀਂ ਮੈਡੀਕਲ ਫਰਟਰਨਿਟੀ ਤੋਂ ਵੀ ਜੋ ਜੋ ਕੁਐਰੀਜ਼ ਹੈ ਸਾਡੀਆਂ, ਉਹ ਸਾਰੇ ਅਸੀਂ ਇਸ ਵੱਲ ਲੱਗੇ ਹੋਏ ਹੈ। ਆਈ ਅਸ਼ੋਰ you ਕਿ ਜਸਟਿਸ will prevail and ਅਸੀਂ ਇਹਦੇ 'ਚ ਬਿਲਕੁਲ ਹੀ ਫੇਅਰ ਇਨਵੈਸਟੀਗੇਸ਼ਨ ਕਰਾਂਗੇ। ਔਰ ਇਸ ਕੇਸ 'ਚ ਮੇਰੇ ਸੀਨੀਅਰਸ ਵੀ ਕੰਟੀਨਿਊ ਬੇਸਿਸ ਤੇ ਸਾਡੇ ਨਾਲ ਇਨ ਟੱਚ ਹੈ ਐਂਡ we will ensure ਕਿ ਜਸਟਿਸ ਪ੍ਰੀਵੇਲਸ। ਜਿਹੜੇ ਐਜ਼ ਪਰ FIR ਦੋ ਪ੍ਰਾਈਵੇਟ ਇੰਡੀਵਿਜੂਅਲਸ ਇਹਦੇ ਚ ਅਕਿਊਜ਼ਡ ਹੈਗੇ, ਇੱਕ ਦਾ ਨਾਮ ਹੈਪੀ ਲੂਥਰਾ ਹੈ ਤੇ ਦੂਜੇ ਦਾ ਨਾਮ ਗਗਨ ਹੈ, ਜਿਹਦੀ ਵੀਡੀਓ ਉਹਨੇ ਪਾਈ ਸੀਗੀ ਗਗਨਦੀਪ ਨੇ। ਤੇ ਜਿਹੜਾ ਹੈਪੀ ਲੂਥਰਾ ਹੈ, ਉਹ ਸਾਡੀ ਰਿਕਾਰਡ ਤੋਂ ਪਤਾ ਲੱਗਿਆ ਕਿ ਉਹਦੇ ਤੇ ਇਸ ਤੋਂ ਪਹਿਲਾਂ ਚਾਰ FIRs ਉਹਦੇ ਤੇ ਦਰਜ ਹੈ, ਜਿਹਦੇ ਚ ਇੱਕ FIR 2016 ਚ ਸਿਵਲ ਲਾਈਨਸ ਚ ਮਰਡਰ, ਅਟੈਂਪਟ ਟੂ ਮਰਡਰ ਵਗੈਰਾ ਸੈਕਸ਼ਨ ਦਾ ਸੀਗਾ, ਜਿਹਦੇ ਚ ਉਹਨੂੰ ਕਨਵਿਕਸ਼ਨ ਹੋ ਚੁੱਕੀ ਹੈ, ਤੇ ਦੋ ਮੁਕੱਦਮੇ ਉਹਦੇ ਤੇ ਐਨਡੀਪੀਐਸ ਦੇ ਦਰਜ ਹੈ, ਜਿਹਦੇ ਚ ਇੱਕ ਮੁਕੱਦਮਾ ਇਸੇ ਸਾਲ ਹੀ ਹੋਇਆ ਸੀਗਾ ਔਰ ਇੱਕ ਉਸ ਤੋਂ ਪਹਿਲਾਂ 2016 ਚ ਹੋਇਆ, ਤੇ ਇੱਕ ਉਹਦੇ ਤੇ 188 ਆਈਪੀਸੀ ਦਾ ਪਰਚਾ ਹੈ। ਜਿਹੜਾ ਦੂਜਾ ਪ੍ਰਾਈਵੇਟ ਦੋਸ਼ੀ, ਪ੍ਰਾਈਵੇਟ ਇੰਡੀਵਿਜੂਅਲ ਦੋਸ਼ੀ ਗਗਨਦੀਪ ਹੈ, ਉਹਦੇ ਤੇ ਇੱਕ ਪਰਚਾ ਅਬੈਟਮੈਂਟ ਟੂ ਸੁਸਾਈਡ ਦਾ ਹੋਇਆ ਸੀ 2023 ਚ, ਬਟ ਉਹਦੀ ਕੈਂਸਲੇਸ਼ਨ ਹੋ ਚੁੱਕੀ ਹੈ ਔਰ ਐਕਸੈਪਟ ਹੋ ਗਈ ਹੈ। ਔਰ ਬਾਕੀ ਜਿਹੜੇ ਮੁਲਾਜ਼ਮ ਇਸ ਕੇਸ 'ਚ ਕਥਿਤ ਦੋਸ਼ੀ ਹੈਗੇ, ਉਹ ਸਾਰੇ ਸੀਆਈਏ 2 ਦੇ ਵਿੱਚ ਪੋਸਟਡ ਹੈਗੇ, ਜਿਹੜੇ ਸੀਨੀਅਰ ਕਾਂਸਟੇਬਲ ਔਰ ਹੈੱਡ ਕਾਂਸਟੇਬਲ ਰੈਂਕ ਤੇ ਮੁਲਾਜ਼ਮ।